ਹਾਂਜੀ ਕਿਸਾਨ ਵੀਰੋ, ਜੇਕਰ ਤੁਹਾਡਾ ਬਰਸੀਮ ਦਾ ਫੁਟਾਰਾ ਵਧੀਆ ਨਹੀਂ ਹੋ ਰਿਹਾ ਜਾਂ ਜਿਹੜਾ ਆਪਣਾ ਉਸ ਜਿਹੜੇ ਪੱਤੇ ਲਾਲ ਪੀਲੇ ਜਿਹੇ ਹੋ ਕੇ ਉਸ ਦੀ ਗਰੋਥ ਰੁਕ ਚੁੱਕੀ ਹੈ, ਤਾਂ ਇਸ ਵਾਸਤੇ ਜੇਕਰ ਤੁਸੀਂ ਇਹ ਫਾਰਮੂਲਾ ਵਰਤਦੇ ਹੋ ਤਾਂ ਤੁਹਾਡੇ ਜਿਹੜੇ ਹਰਾ ਚਾਰਾ ਦੀ ਜਿਹੜੀ ਗਰੋਥ ਫੁਟਾਰ ਕਰਨਾ ਸ਼ੁਰੂ ਕਰ ਦੇਵੇਗਾ। ਇਸ ਵਾਸਤੇ ਕਿਸਾਨ ਵੀਰੋ, ਤੁਸੀਂ ਕਰਨਾ ਕੀ ਹੈ, ਜਿਹੜੀ ਇਸ ਦੀ ਪਹਿਲੀ ਸਪਰੇਅ ਆ, ਇਹਦੇ ਵਿੱਚ ਆਪਾਂ 100 ਗ੍ਰਾਮ 1263 ਉੱਲੀ ਨਾਸ਼ਕ ਲੈ ਕੇ ਆਉਣੀ ਹੈ ਤੇ ਇਹਦੇ ਨਾਲ ਆਪਾਂ 100 ml ਤੋਂ ਲੈ ਕੇ 125 ml ਤੱਕ ਆਪਾਂ ਜਿਬਰੈਲਿਕ ਐਸਿਡ 0.01% ਵਾਲਾ ਲੈ ਕੇ ਆਉਣਾ। ਤਾਂ ਇਹ ਆਪਾਂ ਕਿਸਾਨ ਵੀਰੋ, ਜਿਹੜੀ ਇਹਦੀ ਡੋਜ਼, ਇੱਕ ਟੈਂਕੀ ਦੀ ਡੋਜ਼ ਜਿਹੜੀ ਆਪਣੀ 20 ਲੀਟਰ ਦੀ ਟੈਂਕੀ ਹੁੰਦੀ, ਇਹ ਉਸ ਦੀ ਡੋਜ਼ ਹੈ। ਯਾਨੀ ਕਿ 100 ਗ੍ਰਾਮ ਆਪਣਾ ਉੱਲੀ ਨਾਸ਼ਕ 1263 ਤੇ ਇਹਦੇ ਨਾਲ ਆਪਾਂ 100 ml ਤੋਂ ਲੈ ਕੇ 125 ml ਤੱਕ ਆਪਾਂ ਜਿਬਰੈਲਿਕ ਐਸਿਡ ਦੀ ਸਪਰੇਅ ਕਰਨੀ ਹੈ। ਤੇ ਇਸ ਤੋਂ ਇੱਕ ਹਫ਼ਤਾ ਪਿੱਛੋਂ ਫਿਰ ਆਪਾਂ 7-8 ਦਿਨ ਬਾਅਦ NPK 19-19-19 ਦੀ ਸਪਰੇਅ ਕਰਨੀ ਹੈ। ਇਹਦੀ ਜਿਹੜੀ ਡੋਜ਼ ਆਪਾਂ ਇੱਕ ਟੈਂਕੀ ਦੀ ਡੋਜ਼ ਤਕਰੀਬਨ ਆਪਾਂ 200 ਗ੍ਰਾਮ ਇੱਕ ਟੈਂਕੀ ਦੀ ਡੋਜ਼ ਲੈਣੀ ਹੈ, ਤਾਂ ਇਹਦੀ ਆਪਾਂ ਸਪਰੇਅ ਕਰਨੀ। ਇਹ ਕਿਸਾਨ ਵੀਰ, ਆਪਾਂ ਦੋ ਸਪਰੇਆਂ ਕਰਨੀਆਂ ਨੇ। ਤਾਂ ਜਿਹੜੀ NPK ਦੀਆਂ ਦੋ ਸਪਰੇਆਂ ਇੱਕ ਹਫ਼ਤੇ ਹਫ਼ਤੇ ਪਿੱਛੋਂ ਕਰਨੀ ਹੈ ਤੇ ਜਿਹੜੀ ਆਪਾਂ ਉੱਲੀ ਨਾਸ਼ਕ ਦੀ ਸਪਰੇਅ ਤੇ ਜਿਬਰੈਲਿਕ ਐਸਿਡ ਦੀ ਸਪਰੇਅ ਆਪਾਂ ਇੱਕ ਹੀ ਕਰ ਦਈਏ ਤਾਂ ਬਹੁਤ ਹੈ। ਤੇ ਇਹਦੇ ਨਾਲ ਜਿਹੜੀ ਆਪਣਾ ਬਰਸੀਮ ਦੀ ਜਿਹੜੀ ਗਰੋਥ ਰੁਕ ਚੁੱਕੀ ਹੈ, ਫੁਟਾਰਾ ਰੁਕ ਚੁੱਕਿਆ, ਬਹੁਤ ਤੇਜ਼ੀ ਦੇ ਨਾਲ ਜਿਹੜਾ ਕਿ ਆਪਣਾ ਬਰਸੀਮ ਦੀ ਗਰੋਥ ਫੁਟਾਰਾ ਕਰਨਾ ਸ਼ੁਰੂ ਕਰ ਦੇਵੇਗਾ।